ਕੋਈ ਵੀ ਮੇਰਾ ਵੀਰ ਬਾਈ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਦਾ ਸ਼ੌਕੀਨ ਹੋਇਆ ਤਾਂ ਬਾਈ ਆ ਕੇ ਦੇਖ ਸਕਦਾ ਹੈ। ਰੋਪੜ ਖੜਾ ਆਪਣੇ ਕੋਲ ਏਜੰਸੀ ਦੇ ਵਿੱਚ। ਨਵਾਂ ਸਾਲ ਤਾਂ ਜੋਤ ਬਾਈ ਨੇ ਇਹਨਾਂ ਨੇ ਅੱਜ ਆਪਣੀ ਗੱਡੀ ਵੇਚਤੀ ਸਵਿਫਟ।
ਕਾਦੀ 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 ਸਵਿਫਟ ਅੱਜ ਵੇਚਤੀ ਬਾਈ।
ਵੇਚਤੀ ਬਾਈ, ਠੀਕ ਆ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਵਿੱਚ। ਫਾਰਮ ਸੱਠ ਟਰੈਕਟਰ ਦੀ ਵੀਡੀਓ ਹੈ ਇਹ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਤੇ ਜੋਤ ਵੀਰੇ ਅੱਜ ਆਪਾਂ ਟਰੈਕਟਰ ਦਿਖਾਉਣਾ ਫਾਰਮ ਟਰੈਕ ਸੱਠ, ਤੇ ਕੰਡੀਸ਼ਨ ਬਾਈ ਤੁਹਾਡੇ ਸਾਹਮਣੇ ਹੀ ਆ ਟਰੈਕਟਰ ਦੀ।
ਠੀਕ ਹੈ ਜੀ। ਹੂੰ
ਟਰੈਕਟਰ ਐਨ ਪੂਰਾ ਮਤਲਬ ਕਿ ਸ਼ੌਕੀਨ ਟਰੈਕਟਰ ਹੈ, ਜ਼ਿਮੀਂਦਾਰ ਬੰਦੇ ਕੋਲੋਂ ਹੀ ਆਇਆ ਟਰੈਕਟਰ। ਤੇ ਬਾਕੀ ਜੋਤ ਵੀਰੇ ਮਾੜਾ ਪਹਿਲਾਂ ਤੂੰ ਟਰੈਕਟਰ ਦਿਖਾ ਦੇ ਅੱਗੇ ਪਿੱਛੇ ਐਨ ਚੰਗੀ ਤਰ੍ਹਾਂ।
ਟਰੈਕਟਰ ਦੇਖ ਲਓ ਬਾਈ, ਬਾਡੀ ਬੋਡੀ ਐਨ ਸਾਫ ਪਈ ਹੈ।
ਬਾਕੀ ਜੋਤ ਵੀਰੇ ਰੰਗ ਦਾ ਟੋਟਲੀ ਟਰੈਕਟਰ ਓਰੀਜਨਲ ਹੈ, ਠੀਕ ਹੈ ਜੀ।
ਠੀਕ ਹੈ ਵੀਰੇ।
ਕਿਸੇ ਪਾਸੇ ਤੋਂ ਵੀ ਯਾਨੀ ਕਿ ਜੇ ਮਤਲਬ ਕਿ ਟੱਚਿੰਗ ਹੋਈ ਤਾਂ ਆਪਣੀ ਪੂਰੀ ਜ਼ਿੰਮੇਵਾਰੀ ਹੈ।
ਠੀਕ ਹੈ ਬਾਈ।
ਬਾਕੀ ਆਪਣਾ ਬਾਈ ਵੀ ਨਾਲ ਹੈ ਜੌਂਡੀਅਰ ਵਾਲਾ ਬਾਈ, ਆ ਜਾਓ ਤੁਸੀਂ ਵੀ।
ਹਾਂਜੀ ਭਾਜੀ, ਕਿਆ ਹਾਲ ਹੈ ਜੀ?
ਵਧੀਆ ਜੀ ਵਧੀਆ। ਸਾਡਾ ਵੀਰ ਪਹਿਲਾਂ ਬਾਈ ਬਾਈ ਨੇ ਸਾਰੀਆਂ ਏਜੰਸੀਆਂ 'ਚ ਕੰਮ ਕਰਿਆ ਲਗਭਗ, ਹੁਣ ਫਾਈਨੈਂਸ ਦਾ ਕੰਮ ਕਰਦਾ ਵੀਰ ਸਾਡਾ। ਤੇ ਹੁਣ ਯਾਨੀ ਕਿ ਟਰੈਕਟਰਾਂ ਦਾ ਕੰਮ ਛੱਡਤਾ ਬਾਈ ਨੇ, ਕੰਮ ਬਹੁਤ ਕਰਿਆ ਯਾਨੀ ਕਿ
ਕੰਮ ਤਿੰਨ ਚਾਰ ਸਾਲ ਕੀਤਾ ਮੈਂ।
ਟਰੈਕਟਰਾਂ ਦਾ ਪੂਰਾ ਭੇਤੀ, ਇਹੀ ਗੱਲ ਨਹੀਂ, ਐਨ ਟਰੈਕਟਰ ਨੂੰ ਦੂਰ ਤੋਂ ਦੇਖ ਕੇ ਦੱਸ ਦਿੰਦਾ ਵੀ ਟਰੈਕਟਰ 'ਚ ਕਿਆ ਹੈ ਕਿਆ ਨਹੀਂ।
ਹੂੰ
ਤੇ ਕਿੱਦਾਂ ਬਾਈ ਟਰੈਕਟਰ ਠੀਕ ਆ?
ਹਾਂਜੀ, ਵਧੀਆ ਜੀ।
ਠੀਕ ਆ। ਜੋ ਜੋ ਵੀਰੇ ਟਾਇਰ ਤਾਂ ਨੱਬੇ ਪਚਾਨਵੇਂ ਪੈਸੇ ਹੀ ਆ।
ਟਾਇਰ ਟੱਪਾ ਵੀ ਬਾਕੀ ਪੱਕਾ ਵਧੀਆ ਜੀ।
ਬਿਲਕੁਲ।
ਠੀਕ ਹੈ ਜੀ। ਤੇ ਆ ਅੱਜ ਜੋ ਉਹਦੇ ਡੈਡੀ ਆ ਕੇ ਉਹਨਾਂ ਦੀ ਵੀ ਇੰਟਰਵਿਊ ਦਵਾਉਂਦੇ ਆ, ਆਰਸੀ ਪਾ ਦਿੰਦੇ ਜੀ। ਇੱਕ ਬਾਈ ਵੀਰ ਨੇ ਕਮੈਂਟ ਕਰਿਆ ਤਾਂ ਐ ਨਹੀਂ ਪਤਾ ਵੀ ਕੌਣ ਆ, ਉਹਨਾਂ ਨੇ ਸਪੈਸ਼ਲ ਕਿਹਾ ਦਾ, ਕਹਿੰਦਾ ਵੀ ਚਾਚਾ ਜੀ ਨੂੰ ਹਰੇਕ ਵੀਡੀਓ 'ਚ ਲਿਆ ਕਰੋ।
ਹੂੰ
ਕਹਿੰਦਾ ਵੀ ਚਾਚਾ ਜੀ ਗੱਲ ਬਹੁਤ ਠੋਸ ਕਰਦੇ, ਐ ਨਹੀਂ ਪਤਾ ਵੀ ਕੌਣ ਆ ਹੁਣ।
ਹੂੰ
ਤੇ ਵੀਰੇ ਨੂੰ ਦੁਬਾਰਾ ਇਹਨੂੰ ਮੈਸੇਜ ਭੇਜੋ ਵੀ ਅਸੀਂ ਮੈਸੇਜ ਤਾਂ ਤੇਰਾ ਪੜ੍ਹ ਲਿਆ, ਪਰ ਤੁਸੀਂ ਸਾਡੀ ਸੋਚ ਨਹੀਂ ਆਇਆ ਵੀ ਮਾੜਾ ਜਿਹਾ ਫੋਟੋ ਫੋਟੋ ਭੇਜੋ, ਆਪਣਾ ਬਾਇਓਡਾਟਾ ਦਿਓ।
ਹਾਂ ਵੀ ਕੌਣ ਆ ਬੰਦੇ ਨੂੰ ਉਦੋਂ ਅਸੀਂ ਸੋਚਾਂ 'ਚ ਪਏ ਵੀ ਕੌਣ ਆ ਬੰਦਾ,
ਜਿਹੜਾ ਬੰਦਾ ਤਾਰੀਫ ਕਰਦਾ ਉਹਦਾ ਬਾਰੇ ਜਾਣਨਾ ਚਾਹੀਦਾ ਪੂਰਾ।
ਹੂੰ
ਹੋਊਗਾ ਯਾਨੀ ਕਿ ਜਾਣ ਪਛਾਣੇ ਆ ਜੀ।
ਆਹੋ ਤਾਂ ਜਾਣਾ ਪਛਾਣਾ ਦਿਮਾਗ 'ਚ ਨਹੀਂ ਆਇਆ ਕੌਣ ਹੈ। ਕਹਿੰਦਾ ਵੀਰੇ ਪੂਰਾ ਬਾਇਓਡਾਟਾ ਦਈ ਆਪਣਾ।
ਠੀਕ ਹੈ ਜੀ।
ਚਾਚਾ ਕਿਹਾ ਫਿਰ ਤਾਂ ਮੇਰਾ ਭਤੀਜਾ ਹੀ ਹੋਇਆ ਮੁੰਡਿਆਂ ਵਰਗਾ, ਕਿ ਨਹੀਂ?
ਹਾਂ ਭਤੀਜਾ ਹੋਇਆ ਜੀ,
ਹੂੰ
ਕਹਿੰਦਾ ਚਾਚੇ ਨੇ ਸਪੈਸ਼ਲ ਸੁਨੇਹਾ ਭੇਜਿਆ ਬਾਈ ਆਪਣਾ ਪੂਰਾ ਬਾਇਓਡਾਟਾ ਦੇ, ਠੀਕ ਨਹੀਂ?
<laughs> ਠੀਕ ਹੈ ਜੀ।
ਬਿਲਕੁਲ ਬਿਲਕੁਲ।
ਹੋਰ ਹਾਂ, ਟਰੈਕਟਰ ਘੈਂਟ ਹੈ, ਰੰਗ ਰੰਗ ਓਰੀਜਨਲ ਸਾਰਾ, ਟਾਇਰ ਵੀ ਹੋਣਗੇ ਨੱਬੇ ਪੈਸੇ,
ਟਰੈਕਟਰ ਦਿਖਾਉਂਦੇ ਸੀ, ਹਾਂ ਮਾੜੀ ਮੋਟੀ ਦੇ ਦਿਓ ਉਹਦੇ ਬਾਰੇ ਜਾਣਕਾਰੀ।
ਠੀਕ ਆ।
ਡਬਲ ਕਲੱਚ ਹੈ, ਮੂਹਰੇ ਟਾਇਰ ਵੀ ਨੱਬੇ ਪੈਸੇ ਹੈ।
ਹਾਂਜੀ ਹਾਂਜੀ ਹਾਂਜੀ।
ਪਟਿਆਲੇ ਦਾ ਨੰਬਰ ਹੈ, ਨੌ ਸ਼ਾਇਦ ਇੱਥੇ ਹੋਇਆ ਮੈਂ ਮੋਹਾਲੀ,
ਨਾਮ ਸ਼ਾਇਦ ਸ਼ਾਇਦ ਨਹੀਂ,
ਚਲੋ ਦੱਸ ਦੂੰਗਾ। ਨੈਟ ਤੇ ਆਰਸੀ ਬੋਲਦੀ ਆ, ਪਲੇਟਾਂ ਲੱਗੀਆਂ ਹੋਈਆਂ ਹਾਈ ਸਿਕਿਉਰਿਟੀ।
ਠੀਕ ਹੈ ਜੀ।
ਟਰੈਕਟਰ ਯਾਨੀ ਕਿ ਜ਼ਿਮੀਂਦਾਰ ਬੰਦੇ ਕੋਲੇ ਚੱਲਿਆ ਖੇਤੀਬਾੜੀ ਦਾ ਹੀ,
ਠੀਕ ਹੈ ਬਾਈ।
ਇਹਦੇ ਇੰਨੇ ਕੇ ਪੈਸੇ ਲਾਉਣੇ ਆ ਟਰੈਕਟਰ ਤੇ, ਰੁਪਈਆ ਲਾਉਣ ਦੀ ਲੋੜ ਨਹੀਂ ਕੋਈ, ਵਧੀਆ ਚੱਲੂ।
ਹਾਂਜੀ।
ਟਾਇਰਾਂ ਤੋਂ ਲਿਆ, ਬੈਟਰੀ ਤੋਂ, ਛਤਰੀ ਸਭ ਕੁਝ ਲੱਗਿਆ ਹੋਇਆ, ਬੰਪਰ ਲੱਗਿਆ ਹੋਇਆ, ਤੇ ਕੰਮ ਵੀ ਵਧੀਆ, ਰੂਟਾਵੇਟਰ ਖਿੱਚੀ ਜਾਂਦਾ, ਕੋਈ ਪ੍ਰੋਬਲਮ ਨਹੀਂ।
ਸਾਰਾ ਕੁਝ ਓਕੇ ਆ। ਬਾਕੀ ਜਿਹੜਾ ਬਾਈ ਫਾਰਮ ਟਰੈਕ ਹੈ ਜੋ ਉਹਦੇ ਨੂੰ ਸ਼ਕੀਨੇ ਬੰਦਾ ਲਾਂਦਾ ਇਹਨੂੰ, ਜਿਹੜਾ ਸ਼ਕੀਨ ਆ, ਹਾਂ ਜਿਹੜਾ ਸ਼ੌਂਕੀ ਆ,
ਘੈਂਟ ਬੰਦਾ ਲੈਂਦਾ ਪਹਿਲੇ ਦਿਨ ਤੇ। ਹਾਈ ਸਟੈਂਡਰਡ ਲੋਕ ਨੇ ਬਹੁਤੇ, ਅੱਜ ਵੀ ਫਾਰਮ ਟਰੈਕ ਲੈਂਦੇ ਆ।
ਹਾਂ ਫਾਰਮ ਟਰੈਕ ਲਾਂਦਾ ਜੀ, ਸਹੀ ਗੱਲ।
ਬਾਕੀ ਤਾਂ ਹੋਰ ਆਪਾਂ ਕਿਸੇ ਟਰੈਕਟਰ ਦਾ ਨਾਂ ਨਹੀਂ ਲੈਣਾ,
ਹਾਂ
ਹੂੰ
ਚੱਲੀ ਜਾਂਦਾ ਦਬੜੂ ਘੁੱਦਰੂ।
ਯਾਨੀ ਕਿ ਆਪਾਂ ਤਾਂ ਹੁਣ ਸਾਰੇ ਟਰੈਕਟਰ ਵੇਚਦੇ ਆ, ਟਰੈਕਟਰ ਸਾਰੇ ਉਹ ਦੇਖ ਲਓ ਸਾਰੇ ਹੀ ਖੜੇ ਆ ਟਰੈਕਟਰ।
ਆਪਣੇ ਤਾਂ ਸਾਰੇ ਹੀ ਆ ਹੁਣ। ਹੁਣ ਜੇ ਆਪਾਂ ਕਿਸੇ ਮਾੜਾ ਕਹਤਾ ਗੁਆਂਢੀ ਲੜ ਪੈਣਗੇ
ਹਾਂ
<laughs>
ਕਿ ਨਹੀਂ?
ਲੜਾਈ ਆਪਾਂ ਨੇ ਕਰ ਲੈਂਦੇ
ਆਏ ਤਾਂ ਹੁਣ ਉਹਨਾਂ ਕੋਲ ਇੰਡੋ ਫਾਰਮ ਆਉਣੇ, ਇੰਡੋ ਫਾਰਮ ਹੀ ਵਿਕਦੇ ਆ
ਇੰਡੋ ਫਾਰਮ ਤਾਂ ਫਿਰ ਹੈ ਉਹ ਵਧੀਆ,
ਕਈ, ਆਪਾਂ ਮਖੌਲ ਕਰੀ ਜਾਂਦੇ ਆ, ਠੀਕ ਨੀ?
ਸਹੀ ਗੱਲ ਹੈ।
ਯਾਨੀ ਕਿ ਇੰਡੋ ਫਾਰਮ ਦੇ ਉੱਤਰ ਗਈਆਂ ਸਾਰੇ ਬਾਈ, ਇਹੀ ਗੱਲ।
ਪਹਿਲਾ ਨੰਬਰ ਇੰਡੋ ਫਾਰਮ ਦੇ, ਰੁਪਈਆਂ 'ਚ ਘੱਟ, ਡੀਜ਼ਲ ਖਰਚਾ ਘੱਟ, ਕੰਮ ਸਭ ਤੋਂ ਵੱਧ।
ਹਾਂ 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 ਉਹੀ ਗੱਲ।
ਹੋਰ ਸੁਣਾ।
ਹਾਂ ਦੀਪਕ।
ਲੋ ਬਾਈ, ਇੱਕ ਵਾਰ ਟਰੈਕਟਰ ਦੀ ਸਟਾਰਟਿੰਗ ਦੁਬਾਰਾ ਚੈੱਕ ਕਰਾਉਂਦੇ ਆਪਾਂ।
ਕਰਦੇ ਗੱਲ।
ਹਾਂ,
ਬਾਏ ਬਾਏ, ਬਾਏ ਬਾਏ ਹੈ।
ਬਾਏ ਬਾਏ ਬਾਏ।
ਕੱਲ ਨੂੰ ਮਿਲਦੇ, ਨਵਾਂ ਸਾਲ ਮਨਾਉਣਾ ਕੱਲ ਨੂੰ।
ਠੀਕ ਹੈ, ਕੰਮ ਕਰਦੀ ਜਿਹੜਾ ਤੈਨੂੰ ਕਿਹਾ ਮੈਂ।
ਹਾਂ ਹਾਂ, ਉਹ।
ਠੀਕ ਹੈ। ਲਓ ਜੀ ਬਾਈ, ਚੈੱਕ ਕਰੋ।
ਉਹ ਵੀਰੇ ਇਧਰੋਂ ਵੀ ਦਿਖਾ ਦਈਏ, ਆ ਜਾਓ
ਆ ਜਾਓ ਬਾਈ, ਆ ਜਾਓ, ਨਾਲੇ ਸਾਰੇ ਆ ਜਾਓ, ਇਕੱਠੇ ਹੀ ਹੋ ਕੇ ਆ ਜਾਓ ਸਾਰੇ, ਆ ਜਾਓ ਬਾਈ।
ਸਾਰੇ ਹੀ ਆ ਜਾਓ।
ਦੇਖ ਲਓ ਧਿਆਨ ਨਾਲ।
ਬਾਕੀ ਉਹ ਵੀਰੇ ਆਹ ਦੇਖ ਲੈ, ਪੰਪ ਪੰਪ ਸਭ ਕੁਝ ਨਾਲ ਦਾ ਏ, ਕਿਸੇ ਪਾਸੇ ਦੇ ਚਾਬੀ ਨਹੀਂ ਹੈ, ਠੀਕ ਆ ਵੀਰੇ।
ਨਾ ਮੰਨ ਗਏ ਬਾਈ। ਠੀਕ ਹੈ ਬਾਈ,
ਬਾਕੀ ਆ ਦੇਖ ਲਓ ਉੱਪਰੋਂ ਸ਼ੋਅ ਸ਼ੂ ਤੇ ਬਾਈ ਰੰਗ ਰੁੰਗ ਸਾਰਾ ਓਰੀਜਨਲ ਆ, ਦੇਖ ਲੈ ਜਦੋਂ ਕਿਸੇ ਪਾਸੇ ਤੇ ਵੀ ਟਰੈਕਟਰ ਨੂੰ ਟੱਚਿੰਗ ਨਹੀਂ ਹੈਗੀ, ਠੀਕ ਆ ਵੀਰੇ।
ਦੇਖ ਲਓ ਬਾਈ, ਧਿਆਨ ਨਾਲ ਦੇਖ। ਠੀਕ ਹੈ ਜੀ।
ਆਪਾਂ ਸਿਰਫ ਤਾਂ ਦਿਖਾਉਂਦੇ ਆ ਬਾਈ ਵੀ ਬੰਦੇ ਦੀ ਤਸੱਲੀ ਹੋ ਜਾਵੇ, ਕਿਉਂਕਿ ਆਪਾਂ ਨੂੰ ਬਾਈ ਜੋ ਤਾਂ ਵੀਰੇ ਦੂਰਲੀ ਆਡੀਅੰਸ ਵੱਧ ਦੇਖਦੀ ਆ, ਠੀਕ ਆ ਜੀ।
ਹੂੰ ਬਿਲਕੁਲ ਬਾਈ। ਆਹ ਦੇਖ ਲਓ ਬਾਈ, ਬਾਲਟੀ ਦਾ ਰੰਗ ਸਾਰਾ ਉੱਕਣ ਹੀ ਖੜਾ, ਜਿੱਥੇ ਤੇ ਪੈਰ ਲੱਗੇ ਹੋਏ ਆ, ਵਰਤੋਂ ਹੋਈ ਆ, ਉਹ ਰੰਗ ਉਤਰਿਆ, ਫਾਲਤੂ ਰੰਗ ਨਹੀਂ ਉਤਰਿਆ ਵਾ।
ਬੈਟਰੀ ਵੀ ਵੀਰੇ ਸਮਝ ਲਓ ਨਵਿਆਂ ਵਰਗੀ ਉਹ ਲੱਗੀ ਵੀ ਆ, ਠੀਕ ਆ ਜੀ।
ਠੀਕ ਹੈ ਜੀ,
ਹਾਂ, ਬਾਕੀ ਬਾਈ ਆਪਣਾ ਮਕਸਦ ਆ, ਜਿੱਦਾਂ ਦੱਸਦੇ ਹੁੰਦੇ ਵੀ ਆਪਣਾ ਮਕਸਦ ਆ ਵੀਡੀਓ ਬਣਾਉਣਾ, ਤੁਹਾਨੂੰ ਚੀਜ਼ ਦਿਖਾਉਣੀ, ਉਹਦੇ ਬਾਅਦ 'ਚ ਜ਼ਿੰਮੇਵਾਰੀ ਹੁੰਦੀ ਆ ਤੁਹਾਡੀ ਵੀ ਤੁਸੀਂ ਆ ਕੇ ਚਲੋ ਆਪਣੇ ਚੀਜ਼ ਚੰਗੀ ਆ ਮਾੜੀ, ਆਪਾਂ ਆਪਣੀ ਚੀਜ਼ ਨੂੰ ਵਧੀਆ ਹੀ ਕਹਿਣਾ।
ਠੀਕ ਹੈ ਜੀ। ਹੂੰ ਬਿਲਕੁਲ ਬਿਲਕੁਲ।
ਜੇ ਕੋਈ ਆਪਣੇ ਟਰੈਕਟਰ ਨੁਕਸ ਹੁੰਦਾ ਆਪਾਂ ਉਹ ਵੀ ਦੱਸ ਦਿੰਦੇ ਆ ਬਾਈ, ਇਹੋ ਜਿਹੀ ਗੱਲ ਨਹੀਂ।
ਹੂੰ
ਜੇ ਕਿਸੇ ਦਾ ਰੰਗ ਹੋਇਆ ਵਾ ਹੁੰਦਾ, ਕੁਛ ਹੋਇਆ ਹੁੰਦਾ, ਆਪਣਾ ਤੁਸੀਂ ਜਿਹੜੀ ਵੀਡੀਓ ਚੈੱਕ ਕਰਿਓ, ਅਸੀਂ ਉਹ ਚੀਜ਼ ਦੱਸੀ ਵੀ ਹੁੰਦੀ ਆ, ਠੀਕ ਹੈ ਜੀ।
ਬਿਲਕੁਲ ਜੀ।
ਹਾਂ, ਬਾਕੀ ਬਾਈ ਤੁਸੀਂ ਆ ਕੇ ਆਪ ਚੈੱਕ ਕਰਨਾ, ਤੁਹਾਡਾ ਨਜ਼ਰੀਆ ਦੇਖਣ ਦਾ ਹੋਰ ਆ, ਸਾਡਾ ਹੋਰ ਆ, ਠੀਕ ਹੈ ਜੀ।
ਹੂੰ ਬਿਲਕੁਲ ਜੀ। ਠੀਕ ਹੈ।
ਤੇ ਮੇਨ ਤਾਂ ਜੋ ਤਾਂ ਟਾਇਰਾਂ ਟੂਰਾਂ ਦਾ ਵੀ ਟਾਇਰ ਨਾ ਘੱਟ ਹੋਣ, ਹਨਾ, ਤੇ
ਹੁਣ ਤਾਂ ਰੈਟਰ ਮਾ ਸਾਰੇ ਗੁਣ ਹੈਗੇ ਆ ਇਸ ਟਾਈਮ ਇਹਦੇ ਮਾਡਲ ਦੇ ਹਿਸਾਬ ਨਾਲ।
ਹੈਗੇ ਆ ਬਾਈ ਬਿਲਕੁਲ। ਹਾਂ, ਤੇ ਬਾਕੀ ਬਾਈ ਆ ਕੇ ਦੇਖ ਲਿਓ, ਆ ਕੇ ਤਸੱਲੀ ਕਰ ਲਿਓ।
ਠੀਕ ਹੈ ਜੀ।
ਬਾਕੀ ਰੇਟ ਦੱਸ ਦਿੰਦੇ ਆ ਬਾਈ, ਤਿੰਨ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ। ਬਾਕੀ ਜੋਤ ਵੀਰੇ ਤਿੰਨ ਲੱਖ ਦਸ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਆ ਵੀਰੇ, ਠੀਕ ਹੈ ਜੀ। ਬਾਕੀ ਜਿਹੜਾ ਵੀ ਮੇਰਾ ਵੀਰ ਆਊਗਾ ਆ ਕੇ ਟਰੈਕਟਰ ਪਸੰਦ ਕਰ ਲਿਓ। ਰੇਟ ਦਾ ਬਾਈ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਆ ਕੇ ਰੇਟ ਹੋ ਜਾਊਗਾ ਵੱਧ ਘੱਟ। ਕਈ ਵੀਰੇ ਬਾਈ ਵੀਰਾਂ ਨੂੰ ਬੇਨਤੀ ਆ, ਅੱਗੇ ਵੀ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ, ਮੇਰਾ ਵੀਰ ਫੋਨ ਤੇ ਨਾ ਸੌਦਾ ਕਰਿਆ ਕਰੋ, ਪਹਿਲਾਂ ਚੀਜ਼ ਆ ਕੇ ਦੇਖ ਲਿਆ ਕਰੋ।
ਠੀਕ ਹੈ ਜੀ। ਆ ਕੇ ਚੀਜ਼ ਪਹਿਲਾਂ ਦੇਖੋ, ਆ ਕੇ ਸਾਡੇ ਕੋਲ ਉਰੇ ਵਾਧੂ ਜਗ੍ਹਾ ਖੁੱਲੀ ਚਲਾਉਣ ਨੂੰ, ਚਲਾ ਕੇ ਚੈੱਕ ਕਰ ਲਓ। ਜੇ ਤੁਹਾਨੂੰ ਟਰੈਕਟਰ ਵਧੀਆ ਲੱਗਿਆ ਫੇਰ ਆ ਕੇ ਸਾਡੇ ਨਾਲ ਸੌਦਾ ਕਰ ਲਿਓ। ਹੁਣ ਆਪਾਂ ਤੁਹਾਡੇ ਨਾਲ ਫੋਨ ਤੇ ਸੌਦਾ ਕਰ ਲਈਏ, ਤੁਹਾਨੂੰ ਆ ਕੇ ਕੱਲ੍ਹ ਨੂੰ ਚੀਜ਼ ਨਾ ਪਸੰਦ ਆਵੇ, ਉਹਦਾ ਕੋਈ ਸਵਾਦ ਨਹੀਂ ਬਾਈ। ਠੀਕ ਹੈ ਜੀ। ਕਈ ਵੀਰਾਂ ਦੇ ਫੋਨ ਆਈ ਜਾਂਦੇ ਬਾਈ, ਫੋਨ ਨਹੀਂ ਚੱਕ ਹੁੰਦਾ, ਤੇ ਆਪਾਂ ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ ਜੀ। ਠੀਕ ਹੈ। ਜੇ ਵੀਰੇ ਫੋਨ ਨਹੀਂ ਚੱਕ ਹੁੰਦਾ ਤਾਂ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ WhatsApp ਤੇ ਮੈਸੇਜ ਕਰ ਲਿਆ ਕਰੋ, ਮੈਂ ਤੁਹਾਨੂੰ WhatsApp ਤੇ ਸੌ ਪਰਸੈਂਟ ਰਿਪਲਾਈ ਕਰਿਆ ਕਰੂੰਗਾ ਜੀ। ਠੀਕ ਹੈ ਜੀ। ਤੇ ਬਾਕੀ ਜਦੋਂ ਵੀਰੇ ਮਾੜਾ ਜਿਹਾ ਇੱਕ ਵਾਰ ਟਰੈਕਟਰ ਦੀ ਪਿੱਛੋਂ ਵੀ ਚੈੱਕ ਕਰਾ ਦਿਓ ਕਿੱਦਾਂ ਦੀ ਹੈ। ਇੱਧਰ ਬਾਈ ਪਾਵਲੇ ਵੀਰ ਨਾਲ ਹੀ। ਹੋਰ ਵੀਰੇ ਕਿਆ ਹਾਲ ਹੈ ਜੀ ਤੁਹਾਡਾ?
ਵਧੀਆ ਵੀਰੇ ਵਧੀਆ।
ਵੀਰੇ ਫੋਟੋ ਸ਼ੂਟ ਚੱਲ ਰਿਹਾ ਅੱਜ?
ਉਹ ਬਾਈ ਦਾ ਫੋਟੋ ਸ਼ੂਟ ਚੱਲ ਰਿਹਾ।
ਠੀਕ ਹੈ ਜੀ। ਗੁਰੀ ਭਾਜੀ ਨੇ ਬਾਈ ਫੋਟੋਆਂ ਐਨ ਪੂਰੀਆਂ ਤਾਂ।
ਗੁਰੀ, ਫੋਟੋ ਸ਼ੂਟ ਚੱਲ ਰਿਹਾ ਵਧੀਆ। ਆਹ ਫੋਟੋਗ੍ਰਾਫਰ ਆਪਣਾ ਨਵਾਂ।
ਅੱਛਾ ਜੀ। ਪਹਿਲਾਂ ਪਹਿਲਾਂ ਬਾਈ ਇਹਨਾਂ ਨੇ ਕਰਿਆ ਫੋਟੋ ਸ਼ੂਟ ਹਾਰਲੇ ਤੇ, ਉਹ ਹਾਰਲੇ ਖੜਾ, ਉਹ ਦੇਖੋ ਬਾਈ, ਬਾਈ ਇਹਨਾਂ ਦਾ
ਇਹ ਰਾਇਲ ਐਨਫੀਲਡ ਹੈ ਵੀਰੇ।
ਰਾਇਲ ਐਨਫੀਲਡ ਆ ਇਹ।
ਹਾਂਜੀ,
ਠੀਕ ਆ। ਤੇ
ਸਾਢੇ ਛੇ ਸੌ ਸੀਸੀ ਹੈ ਇਹ।
ਗੁਰੀ ਭਾਈ ਇਹਨਾਂ ਦਾ ਕੋਈ ਉਦੋਂ ਨਹੀਂ ਜਿੱਦਣ ਫੋਟੋ ਸ਼ੂਟ ਨਹੀਂ ਹੁੰਦਾ ਹਨਾ। ਆਪ ਲਿਆ ਮਾੜਾ ਦਿਖਾ ਦਈਏ ਮੋਟਰਸਾਈਕਲ ਆਪਾਂ। ਲੋ ਬਾਈ, ਆਹ ਮੋਟਰਸਾਈਕਲ ਆ ਦੇਖੋ। ਪਾਵਲੇ ਵੀਰੇ, ਮੋਟਰਸਾਈਕਲ ਆਪਣਾ ਹੀ ਇਹ?
ਆਪਣੇ ਨਾਲ ਭਰਾ ਦਾ ਹੀ ਹੈ।
ਅੱਛਾ, ਕਿੰਨੇ ਕੁ ਰੁਪਈਆਂ ਦਾ ਬਾਈ ਇਹ?
ਇਹ ਸਾਢੇ ਚਾਰ ਦਾ ਪਿਆ ਉਹਨੂੰ।
ਸਾਢੇ ਚਾਰ ਲੱਖ ਦਾ।
ਹਾਂ।
ਅੱਛਾ, ਟਰੈਕਟਰ ਦਾ ਸੋਹਣਾ ਵਾ ਆਪਣਾ ਟਰੈਕਟਰ ਕਹਿ ਤਾ ਬਾਈ, ਮੋਟਰਸਾਈਕਲ ਤਾਂ ਸੋਹਣਾ ਲੱਗਦਾ ਯਾਰ ਦੂਰੋਂ ਤਾਂ ਬਾਈ, ਮਤਲਬ ਕਿ ਆਵਾਜ਼ ਤਾਂ ਹਾਰਲੇ ਵਰਗੀ ਜੋਤ ਵੀਰੇ।
ਪੈਸੇ ਵੀ ਸੋਹਣੇ ਲੱਗੇ ਆ ਵੀਰੇ।
ਪੈਸੇ ਸੋਹਣੇ ਆ, ਹਾਂ। ਚਲੋ ਸਾਢੇ ਚਾਰ ਲੱਖ ਫਿਰ ਵੀ ਠੀਕ ਹੈ। ਲੋ ਜੀ ਜੋਤ ਵੀਰੇ, ਦੇਖ ਤਾਂ ਸਹੀ, ਭਾਰਾ ਹੀ ਬਹੁਤ ਹੈ ਹਨਾ। ਲੈ ਬਾਈ, ਸਾਢੇ ਚਾਰ ਲੱਖ ਰੁਪਈਆ ਲਾਤਾ ਬਾਈ ਨੇ ਦੇਖ ਲੈ ਮੋਟਰਸਾਈਕਲ ਤੇ। ਬਾਈ ਕਹਿੰਦਾ ਸ਼ੌਂਕ ਹੈ, ਮੈਂ ਤੈਨੂੰ ਬਾਈ ਨੂੰ ਕਿਹਾ ਵੀ ਜੋਤ, ਮੈਂ ਕਿਹਾ ਬਾਈ ਯਾਰ ਇੰਨੇ ਦੀ ਗੱਡੀ ਆ ਜਾਣੀ ਸੀ।
ਹਾਂ
ਕਹਿੰਦਾ ਵੀਰੇ ਗੱਡੀ ਆਪਣੀ ਜਗ੍ਹਾ, ਮੋਟਰਸਾਈਕਲ ਆਪਣੀ ਜਗ੍ਹਾ ਹੈਂ।
ਬਿਲਕੁਲ।
ਕਹਿੰਦਾ ਗੱਡੀ ਨੇ ਰੀਸ ਇਹਦੀ ਨਹੀਂ ਕਰਨੀ, ਇਹਨੇ ਗੱਡੀ ਦੀ ਨਹੀਂ ਕਰਨੀ ਹੈਂ।
ਹੂੰ
ਸ਼ੌਂਕ ਦਾ ਮੁੱਲ ਹੁੰਦਾ,
ਬਾਈ ਨੂੰ ਚੀਜ਼ ਪਸੰਦ ਦੀ ਬਣਾਉਣਾ ਸ਼ੌਕ ਨਾਲ।
ਚੀਜ਼ ਤੀ ਪਸੰਦ, ਬਾਈ ਨੇ ਪੈਸੇ ਲਾਤੇ, ਸਹੀ ਗੱਲ ਆ। ਵਰਨਾ ਲੈ ਆਇਆ ਬਾਈ, ਵਰਨਾ ਦੇ ਲਾਏ ਬਹੁਤ ਘੈਂਟ ਆ, ਦੇਖਤਾ ਸਹੀ, ਅੱਤ ਕਰਾਈ ਵੀ ਲਾਇਆ ਨੇ।
ਹੂੰ ਹੂੰ ਜੱਚਦੀ ਆ,
ਹੂੰ ਉਹ ਤਾਂ ਬਲੈਕ ਰੰਗ ਚ ਨਾ ਗੱਡੀ ਦੀ ਲੁੱਕ ਲੱਗੇ ਆਉਂਦੀ ਆ ਹਨਾ।
ਮਾਫੀਆ ਟਾਈਪ ਹੁੰਦੀ ਆ ਨਾ।
ਮਾਫੀਆ ਟਾਈਪ।
ਹੂੰ
ਅੱਛਾ, ਮਾਫੀਆ ਟਾਈਪ। ਲਓ ਜੀ,
ਫਿਲਮਾਂ ਦੇਖੇ ਕਰ, ਫਿਲਮਾਂ 'ਚ ਪਤਾ ਲੱਗਦਾ ਹੁੰਦਾ।
ਵਰਨਾ ਬਾਈ, ਜਿਹੜੀ ਲੁੱਕ ਵਰਨਾ ਦੀ ਹੈ ਨਾ, ਲੁੱਕ ਵਾਈਜ਼ ਜਾਣੀ ਕਿ ਸਾਰੀਆਂ ਗੱਡੀਆਂ ਨੂੰ ਮਾਰ ਪਾਉਂਦੀ ਹੈ ਬਾਈ ਇਹ ਲੁੱਕ ਵਾਈਜ਼। ਆਹ ਦੇਖੋ ਜੀ, ਕਿਆ ਸ਼ਾਨਦਾਰ ਲੁੱਕ ਹੈ।
ਆਟੋ ਹੈ ਸਾਰੀ, ਆਟੋ।
ਜੋ ਤੂੰ ਵੀ ਵਰਨੇ ਲਈ ਜਿੱਦਾਂ ਲੈਣੀ ਹੋਈ।
ਆਟੋ ਹੈ। ਵਰਨ।
ਆਟੋਮੈਟਿਕ ਆ ਇਹ।
ਹੂੰ।
ਤੇ ਬਾਈ ਜੋਤ ਬਾਈ ਇਹਨਾਂ ਨੇ ਅੱਜ, ਜੋਤ ਬਾਈ ਵਾਲੇ ਚ ਪਾਰਟੀ ਬਣਦੀ ਆ, ਨਵਾਂ ਸਾਲ ਤਾਂ।
ਕਾਦੀ ਕਾਦੀ ਕਾਦੀ।
ਜੋਤ ਬਾਈ ਨੇ ਇਹਨਾਂ ਨੇ ਅੱਜ ਆਪਣੀ ਗੱਡੀ ਵੇਚਤੀ ਸਵਿਫਟ।
ਸਵਿਫਟ ਅੱਜ ਵੇਚਤੀ ਬਾਈ।
ਵੇਚਤੀ ਬਾਈ, ਠੀਕ ਆ। ਬਹੁਤ ਬਾਈ ਨਹੀਂ ਕਿ ਲੱਕੀ ਗੱਡੀ ਦੇ ਬਾਈ ਨਾ ਵਾਸਤੇ।
ਬਹੁਤ ਕਰਮ ਵਾਲੀ।
ਵਧੀਆ ਵੇਗੀ ਬਾਈ ਗੱਡੀ। ਠੀਕ ਆ ਜੀ, ਠੀਕ ਆ, ਠੀਕ ਆ।
ਤੇ ਸ਼ਟਰ ਲਾਉਣਗੇ, ਚੱਲੀਏ ਆਪਾਂ ਵੀ ਘਰ ਨੂੰ।
ਚੱਲ ਹੋਰ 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 ਟਰੈਕਟਰ ਲੱਗੇ ਲਾਉਣ ਬਾਈ।
ਟਾਈਮ ਤਾਂ ਕੁਝ ਵੀ ਨਹੀਂ ਹੋਣਾ, ਸਾਢੇ ਚਾਰ ਹੀ।
ਤੇ ਸਾਢੇ ਚਾਰ ਹੋ ਗਏ। ਲੈ ਬਾਈ ਪਾਵਲੇ ਵੀ ਨਾ ਲੱਗੇ ਟਰੈਕਟਰ ਲਾਉਣ। ਹਾਂ ਹਾਂ ਲਾ ਦੋ ਲਾ ਦੋ ਬਾਈ। ਆ ਵੀਨਾਂ ਕੋਲ ਦੋ ਟਰੈਕਟਰ ਖੜੇ ਆ, ਆਪਾਂ ਨੇ ਦੱਸਿਆ ਵਾ। ਇਹ ਆਹ ਵੀਹ ਮਾਡਲ ਹੈ ਜੀ, ਇਹ ਬਾਰਾਂ ਮਾਡਲ ਹੈ। ਵੀਹ ਮਾਡਲ ਪਾਵਰ ਸਟੀਅਰਿੰਗ ਵਾਲਾ, ਵਧੀਆ ਟਰੈਕਟਰ ਐਨ, ਨਾਲ ਦੇ ਟਾਇਰ ਟਰੈਕਟਰ ਦੇ ਨੱਬੇ ਪੈਸੇ। ਇੱਧਰ ਆ ਬਾਈ ਆਪਣੇ ਕੋਲ ਖੜਾ ਚੁਰੰਜਾ ਜ਼ੀਰੋ ਪੰਜ ਟਰੈਕਟਰ, ਦੇਖੋ ਉਧਰੋਂ ਪੂਰਾ ਸ਼ਕੀਨ ਟਰੈਕਟਰ ਹੈ ਬਾਈ। ਜੌਂਡੀਅਰ ਚੁਰੰਜਾ ਜ਼ੀਰੋ ਪੰਜ ਮਾਡਲ ਹੈਗਾ ਉੱਨੀ ਬਾਈ, ਕਾਪੀ ਸ਼ਾਇਦ ਵੀਹ ਦੀ ਹੈ। ਉੱਨੀ ਬਟਾ ਵੀਹ, ਗੇਅਰ ਪ੍ਰੋ, ਗੇਅਰ ਪ੍ਰੋ ਵਾਲਾ ਮਾਡਲ ਆ ਬਾਈ ਇਹ, ਚਾਰ ਗੇਅਰਾਂ ਵਿੱਚ। ਉਹਦੇ ਵੀਰੇ ਕਿੰਨਾ ਚੱਲਿਆ ਵਾ ਟਰੈਕਟਰ ਇਹ?
ਤੇਰਾਂ ਸੌ ਚੌਂਹਠ ਘੰਟਾ।
ਤੇਰਾਂ ਸੌ ਚੌਂਹਠ ਘੰਟੇ ਬਾਈ। ਟਾਇਰ ਚੈੱਕ ਕਰ ਲਓ, ਨਾਲ ਦੇ ਟਾਇਰ ਅੱਸੀ ਪੈਸੇ ਹੋਣਗੇ, ਅੱਸੀ ਦੇ ਉੱਪਰ ਆ, ਘੱਟ ਨਹੀਂ ਹੈਗੇ। ਅੱਸੀ ਪਚਾਸੀ ਪੈਸੇ ਨਾਲ ਦੇ ਟਾਇਰ ਆ। ਪੂਰਾ ਸ਼ੌਕੀਨ ਟਰੈਕਟਰ ਐ ਜਿੰਨਾ ਤੁਸੀਂ ਕਹਿ ਦੋ। ਮਾੜਾ ਜਿਹਾ ਵੀ ਕਿਸੇ ਪਾਸੇ ਤੇ ਟਰੈਕਟਰ ਦਾ ਰੰਗ ਪੇਂਟ ਨਹੀਂ ਹੋਇਆ ਵਾ ਖਰਾਬ ਕਿਸੇ ਪਾਸੇ ਤੇ ਵੀ। ਲੋਕਲ ਨੰਬਰ ਆ ਬਾਈ ਸਾਡਾ ਪੀ ਬੀ ਬਾਰਾਂ, ਪੀ ਬੀ ਬਾਰਾਂ ਲੋਕਲ ਨੰਬਰ ਆ। ਮੁਰਲੇ ਟਾਇਰ ਬਾਈ ਹੋਣਗੇ ਸੱਠ ਪੈਸੇ, ਪਿਛਲੇ ਟਾਇਰ ਅੱਸੀ ਪੈਸੇ ਤੋਂ ਉੱਪਰ ਆ। ਵੇਟ ਪਏ ਹੋਏ ਆ ਚੱਕਿਆਂ ਦੇ ਵਿੱਚ, ਵੇਟ ਇਹਨੂੰ ਆਉਂਦੇ ਨਹੀਂ ਬਾਈ, ਬਾਅਦ ਚ ਲੱਗੇ ਹੋਏ ਨੇ। ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਬਾਈ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਦਾ ਸ਼ੌਕੀਨ ਹੋਇਆ ਤਾਂ ਬਾਈ ਆ ਕੇ ਦੇਖ ਸਕਦਾ। ਇਹ ਰੋਪੜ ਖੜਾ ਆਪਣੇ ਕੋਲ ਏਜੰਸੀ ਦੇ ਵਿੱਚ। ਤੇ ਟਰੈਕਟਰ ਦਾ ਮੁੱਲ ਹੈਗਾ ਜੀ ਛੇ ਲੱਖ ਚਾਲੀ ਹਜ਼ਾਰ ਰੁਪਈਆ। ਠੀਕ ਹੈ ਜੀ। ਬਾਕੀ ਮਾੜਾ ਮੋਟਾ ਰੇਟ ਹੋ ਜਾਊਗਾ ਬਾਈ ਮੌਕੇ ਤੇ ਵੱਧ ਘੱਟ। ਤੇ ਟਰੈਕਟਰ ਜਾਣੀ ਕਿ ਚੱਲਿਆ ਹੋਇਆ ਬਹੁਤ ਘੱਟ ਆ ਬਾਈ, ਬਹੁਤੀ ਟਰੈਕਟਰ ਨਾਲ ਕਪੱਤ ਨਹੀਂ ਹੋਈ ਵੀ। ਉਹ ਖੜਾ ਲੈ ਇਹਨੂੰ ਵੀਰੇ, ਖੜਾ ਲੈ। ਪਿੱਛੋਂ ਵੀ ਚੈੱਕ ਕਰ ਲਓ ਬਾਈ ਟਰੈਕਟਰ ਦੀ ਕੰਡੀਸ਼ਨ। ਲਓ ਜੀ, ਫਾਈਬਰ ਹੁੱਡ ਲੱਗੀ ਹੋਈ ਆ ਬਾਈ। ਰੇਟ ਆਪਾਂ ਤੁਹਾਨੂੰ ਦੱਸਤਾ। ਆਹ ਇੱਕ ਲਾਈਟ ਜ਼ਰੂਰ ਟੁੱਟੀ ਹੋਈ ਆ ਬਾਈ, ਇਹਨੂੰ ਜਾਣੀ ਕਿ ਉਹਦੇ ਨਾਲ ਤਾਰ ਨਾਲ ਬੰਨਿਆ ਹੋਇਆ। ਬਾਕੀ ਆ ਦੇਖੋ ਪਿਛਲਾ ਵੀ ਇਹਦਾ ਸਾਰੀਆਂ ਸੁੱਚਾਂ ਸੱਚ ਆਟੋਮੈਟਿਕ ਨੇ ਬਾਈ। ਠੀਕ ਆ ਜੀ। ਤੇ ਚਾਰ ਗੇਅਰ ਵਾਲਾ A B C D ਦੇ ਵਿੱਚ ਆ ਇਹ। ਤੇ ਬਾਕੀ ਚਲੋ ਠੀਕ ਹੈ ਜੀ, ਲੈ ਜਾ ਵੀਰੇ ਲੈ ਜਾ। ਬਾਕੀ ਆਪਣੇ ਕੋਲ ਟਰੈਕਟਰ ਹੋਰ ਵੀ ਖੜੇ ਨੇ ਬਾਈ ਸੈਕਿੰਡ ਹੈਂਡ ਵਿਕਾਊ, ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਆ ਕਰੋ ਆਪਣੇ ਨਾਲ। ਵੀਰਾਂ ਨੂੰ ਬੇਨਤੀ ਆ ਆਪਣੇ ਟਰੈਕਟਰ ਦੀਆਂ, ਜਿੱਦਾਂ ਕਿਸੇ ਨੇ Sale ਕਰਨਾ ਹੁੰਦਾ ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਬਾਈ, ਤੇ ਰੇਟ ਦੱਸ ਦਿਆ ਕਰੋ। ਜੇ ਕਿਸੇ ਨੇ ਮੇਰੇ ਵੀਰ ਨੇ ਕਿਸੇ ਵੀ ਟਰੈਕਟਰ ਦੇ ਵਿੱਚ ਟਰੈਕਟਰ ਕਟਾਉਣਾ ਹੈ ਤਾਂ ਉਹ ਵੀ ਬਾਈ ਕੱਟ ਲੈਂਦੇ ਆਪਾਂ। ਠੀਕ ਆ ਜੀ। ਆ ਦੇਖੋ ਬਾਈ ਪੁੱਠੇ ਕੰਮ ਕਰਦੇ ਆ, ਦੇਖੋ ਲੈ ਬਾਈ, ਕਰਤਾ ਸਟਾਰਟ ਬਾਈ ਨੇ ਟਰੈਕਟਰ। ਤੇ ਬਾਕੀ ਬਾਈ ਜੇ ਕਿਸੇ ਵੀਰ ਨੇ ਨਵਾਂ ਟਰੈਕਟਰ ਲੈਣਾ ਇੰਡੋ ਫਾਰਮ, ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਬਾਈ। ਆ ਇੰਡੋ ਫਾਰਮ ਆਪਣੇ ਕੋਲ ਸਾਰੇ ਮਾਡਲ ਮਿਲ ਜਾਂਦੇ ਆ। ਤੇ ਫਾਰਮ ਟਰੈਕ ਆਪਣਾ ਤੁਹਾਨੂੰ ਦਿਖਾਤਾ ਬਾਈ, ਜਿਹਨੇ ਦੇਖਣਾ ਹੋਵੇ ਆਪਣੇ ਕੋਲ ਰੋਪੜ ਆ ਕੇ ਦੇਖ ਲਿਓ, ਏਜੰਸੀ ਦਾ ਉਹਨੂੰ ਪਤਾ ਹੀ ਆ, ਰੋਪੜ ਅਨੰਦਪੁਰ ਸਾਹਿਬ ਰੋਡ ਤੇ ਏਜੰਸੀ ਆ, ਡੀਲਰਸ਼ਿਪ ਸੋਨਾਲੀਕਾ, ਸਾਰੀਆਂ ਏਜੰਸੀਆਂ ਇਕੱਠੀਆਂ ਨੇ ਆਪਣੀਆਂ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ YouTube channel ਨੂੰ ਵੀ ਬਾਈ ਸਬਸਕ੍ਰਾਈਬ ਕਰਿਆ ਕਰੋ। ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।